ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਵੀ ਇੱਕ ਰਾਜਾ ਸੀਗਾ, ਉਹਦੇ ਜਦੋਂ ਕੋਈ ਔਲਾਦ ਨਾ ਹੋਈ ਤਾਂ ਰਾਜੇ ਨੇ ਬਹੁਤ ਸਾਰੇ ਫਕੀਰ ਆਪਦੇ ਦਰਬਾਰ ਦੇ ਵਿੱਚ ਬੁਲਾ ਲਏ। ਤੇ ਜਦੋਂ ਉਹ ਫਕੀਰ ਉਹਦੇ ਦਰਬਾਰ ਦੇ ਵਿੱਚ ਆਏ ਤਾਂ ਉਹਦੇ ਵਿੱਚ ਇੱਕ ਫਕੀਰ ਕਹਿਣ ਲੱਗਾ ਵੀ ਜੇ ਤੂੰ ਇੱਕ ਬੱਚੇ ਦੀ ਬਲੀ ਦੇ ਦੇ ਨਾ, ਤੇਰੇ ਘਰੇ ਬੱਚੇ ਪੈਦਾ ਹੋ ਸਕਦਾ। ਰਾਜਾ ਕਹਿੰਦਾ, ਚਲੋ ਆਹ ਵੀ ਕੋਈ ਗੱਲ ਆ, ਇਹ ਤਾਂ ਮੈਂ ਕਰ ਲੂੰਗਾ। ਚਲੋ ਰਾਜੇ ਨੇ ਨਾ ਜੀ ਆਪਦੇ ਅਨਾਊਂਸਮੈਂਟ ਕੀਤੀ ਦਰਬਾਰ ਦੇ ਵਿੱਚ ਵੀ ਜੇ ਕੋਈ ਮੈਨੂੰ ਇੱਕ ਆਪਦਾ ਬੱਚਾ ਦੇਊਗਾ ਤਾਂ ਮੈਂ ਉਹਨੂੰ 10,000 ਸੋਨੇ ਦੀਆਂ ਮੋਹਰਾਂ ਦੇਊ। ਇੱਕ ਕਿਸਾਨ ਸੀਗਾ, ਉਹਦੇ ਚਾਰ ਪੁੱਤਰ ਸੀ। ਤਿੰਨ ਤਾਂ ਪੁੱਤਰ ਉਸ ਕਿਸਾਨ ਦੇ ਨਾਲ ਕੰਮ ਕਰਦੇ ਰਹਿੰਦੇ ਸੀ ਤੇ ਜਿਹੜਾ ਇੱਕ ਪੁੱਤਰ ਸੀ, ਉਹ ਸਾਰਾ ਦਿਨ ਭਗਤੀ 'ਚ ਹੀ ਲੀਨ ਰਹਿੰਦਾ ਸੀ। ਉਹਨੂੰ ਉਹ ਵਿਹਲਾ ਹੀ ਸਮਝਦੇ ਹੁੰਦੇ ਸੀ ਵੀ ਇਹ ਵਿਹਲਾ ਹੀ ਖਾਂਦਾ ਹੈ, ਅਸੀਂ ਕੰਮ ਕਰਕੇ ਆਉਂਦੇ ਹਾਂ। ਸਾਰੇ ਉਹਦੇ 'ਤੇ ਦੁਖੀ ਸੀ ਵਿਚਾਰੇ 'ਤੇ, ਉਹ ਸਾਰਾ ਦਿਨ ਪਾਠ ਪੂਜਾ 'ਚ ਲੱਗਿਆ ਰਹਿੰਦਾ। ਤੇ ਉਹ ਕਿਸਾਨ ਨੇ ਸੋਚਿਆ, ਜਦੋਂ ਉਹਦਾ ਅਨਾਊਂਸਮੈਂਟ ਸੁਣੀ ਰਾਜੇ ਦੀ, ਉਹ ਕਹਿੰਦਾ, ਆਪਾਂ ਐਂ ਨਾ ਕਰੀਏ ਆਪਦੇ ਪੁੱਤਰਾਂ ਨੂੰ ਆਖਦਾ ਵੀ ਜਿਹੜਾ ਆਪਣਾ ਇਹ ਚੌਥਾ ਹੈਗਾ ਪੁੱਤਰ ਵਿਹਲਾ ਰਹਿੰਦਾ, ਤੇ ਆਪਾਂ ਕਿਉਂ ਨਾ ਇਹ ਰਾਜੇ ਨੂੰ ਦੇ ਦਈਏ, 10,000 ਮੋਹਰਾਂ ਤਾਂ ਲੈ ਲਈਏ ਸੋਨੇ ਦੀਆਂ। ਤੇ ਚਲੋ ਜੀ, ਉਹ ਸਾਰੇ ਜਣੇ ਮੰਨ ਜਾਂਦੇ ਆ ਤੇ ਉਹ ਰਾਜੇ ਦੇ ਕੋਲੇ ਪੇਸ਼ ਕਰ ਦਿੰਦੇ ਆ ਬੱਚੇ ਨੂੰ। ਜਦੋਂ ਰਾਜੇ ਦੇ ਕੋਲੇ ਪੇਸ਼ ਕਰਦੇ ਆ ਤਾਂ ਰਾਜਾ ਕਹਿੰਦਾ ਵੀ ਤੇਰੀ ਕੋਈ ਹੈ ਆਖਰੀ ਖਾਹਿਸ਼? ਉਹ ਕਹਿੰਦਾ, ਹਾਂਜੀ, ਮੈਨੂੰ ਨਾ ਇੱਕ ਮਿੱਟੀ ਦੀ ਬਾਲਟੀ ਭਰ ਕੇ ਦੇ ਦਿਓ। ਉਹ ਕਹਿੰਦੇ ਚਲੋ, ਉਹਨੇ ਕਰਮਚਾਰੀਆਂ ਨੂੰ ਆਖਿਆ ਰਾਜੇ ਨੇ ਤੇ ਉਹਨੇ ਮਿੱਟੀ ਦੀ ਬਾਲਟੀ ਭਰ ਕੇ ਲਿਆਤੀ। ਉਹਨੇ ਇੱਕ ਢੇਰੀ ਬਣਾਈ, ਦੂਜੀ ਢੇਰੀ ਬਣਾਈ, ਤੀਜੀ ਢੇਰੀ ਬਣਾਈ, ਚੌਥੀ ਢੇਰੀ ਬਣਾਈ, ਚਾਰ ਢੇਰੀਆਂ ਬਣਾ ਲਈਆਂ। ਤੇ ਰਾਜਾ ਬੈਠਾ ਕੁਰਸੀ 'ਤੇ ਸਾਰਾ ਕੁਛ ਵੇਖਦਾ ਰਿਹਾ ਤੇ ਅਚਾਨਕ ਜਦੋਂ ਉਹਨੇ ਪਹਿਲੀ ਢੇਰੀ ਬਣਾਈ ਸੀ, ਉਹ ਵੀ ਢਾਹ ਤੀ, ਜਿਹੜੀ ਦੂਜੀ ਢੇਰੀ ਬਣਾਈ ਸੀ, ਉਹ ਵੀ ਢਾਹ ਤੀ, ਤੇ ਤੀਜੀ ਢੇਰੀ ਬਣਾਈ ਸੀ, ਉਹ ਵੀ ਢਾਹ ਤੀ, ਤੇ ਚੌਥੀ ਢੇਰੀ ਜਿਹੜੀ ਉਹ ਰੱਖ ਲਈ। ਤੇ ਰਾਜਾ ਕਹਿਣ ਲੱਗਾ ਵੀ ਇਹ ਕੀ ਆ ਕਾਕਾ, ਤੂੰ ਕੀ ਕਰ ਰਿਹਾ? ਉਹ ਆਖਦਾ ਜੀ, ਆਹ ਜਿਹੜੀ ਪਹਿਲੀ ਢੇਰੀ ਸੀ, ਇਹ ਮੇਰੇ ਮਾਂ ਪਿਓ ਦੀ ਢੇਰੀ ਸੀ, ਮੇਰੇ ਭੈਣ ਭਰਾਵਾਂ ਦੀ ਢੇਰੀ ਸੀ, ਜਿਨ੍ਹਾਂ ਨੇ ਇਹ ਨਹੀਂ ਆਖਿਆ ਵੀ ਇਹ ਆਪਦਾ ਵੀ ਲਾਡਲਾ ਪੁੱਤ ਕਿਸੇ ਨੂੰ ਨਾ ਦੇ, ਫਿਰ ਵੀ ਢਿੱਡੋਂ ਜੰਮਿਆ ਪੁੱਤ ਦੇਣਾ ਸਭ ਲਈ ਔਖਾ ਹੁੰਦਾ। ਕਿਸੇ ਨੇ ਮੇਰੇ 'ਤੇ ਤਰਸ ਨਹੀਂ ਕੀਤਾ, ਇਸ ਲਈ ਇਹ ਇਹਨਾਂ ਕੰਨੀਓਂ ਵੀ ਮੈਂ ਆਪਦੀ ਢੇਰੀ ਢਾਹ ਤੀ। ਤੇ ਦੂਜੀ ਢੇਰੀ ਮੇਰੇ ਰਿਸ਼ਤੇਦਾਰਾਂ ਦੀ ਆ, ਮਾਮਿਆਂ ਦੀ, ਭੂਆ ਦੀ, ਫੁੱਫੜਾਂ ਦੀ, ਕਿਸੇ ਨੇ ਉਹਨਾਂ ਨੇ ਨਹੀਂ ਆਖਿਆ ਵੀ ਤੂੰ ਇਹ ਕੰਮ ਨਾ ਕਰ ਮੇਰੇ ਪਿਓ ਨੂੰ, ਤੇ ਇਸ ਕਰਕੇ ਆ ਮੈਂ ਦੂਜੀ ਢੇਰੀ ਵੀ ਢਾਹ ਤੀ। ਤੇ ਤੀਜੀ ਢੇਰੀ ਰਾਜਾ ਕਹਿੰਦਾ, ਉਹ ਕਹਿੰਦਾ ਜੀ, ਇਹ ਰਾਜਾ ਕਹਿੰਦਾ, ਇਹ ਤੇਰੀ ਆ। ਮੁੰਡਾ ਕਹਿੰਦਾ ਵੀ ਰਾਜਾ ਜਿਹੜਾ ਹੁੰਦਾ ਇਹ ਪਰਜਾ ਦੀ ਰਾਖੀ ਕਰਦਾ, ਪਰਜਾ ਨੂੰ ਔਖ ਸੌਖ ਤੋਂ ਬਚਾਉਂਦਾ, ਮੀਂਹ ਹਨੇਰੀਆਂ 'ਚੋਂ ਵੀ ਬਚਾਉਂਦਾ, ਮਕਸਦ ਉਹਦੀ ਰੱਖਿਆ ਕਰਦਾ, ਪਰ ਤੁਸੀਂ ਮੇਰੀ ਬਲੀ ਲਈ ਜਾਂਦੇ ਹੋ, ਇਹ ਤੁਹਾਡੀ ਹੈ ਢੇਰੀ। ਰਾਜਾ ਸੁਣੀ ਗਿਆ ਤੇ ਆਂਹਦਾ ਚੌਥੀ, ਆਂਹਦਾ ਜੀ ਇਹ ਮੇਰੀ ਉਸ ਸੱਚੇ ਪਾਤਸ਼ਾਹ ਮਹਾਰਾਜ ਦੀ ਆ, ਜਿਹੜੇ ਨੇ ਮੈਨੂੰ ਤੱਤੀ ਵਾ ਨਹੀਂ ਲੱਗਣ ਦੇਣੀ, ਉਹਨੇ ਮੈਨੂੰ ਬਚਾ ਹੀ ਬਚਾ ਲੈਣਾ, ਜਿਵੇਂ ਮਰਜ਼ੀ ਬਚਾ ਲਏ। ਉਹ ਕਹਿੰਦੇ, ਹੈ, ਉਹ ਤੇਰਾ ਸੱਚੇ ਪਾਤਸ਼ਾਹ ਕਿਹੜਾ? ਉਹ ਆਂਹਦੇ, ਜੀ ਮੇਰਾ ਸੱਚੇ ਪਾਤਸ਼ਾਹ ਵੀ ਅੰਮ੍ਰਿਤਸਰ ਰਹਿੰਦਾ। ਤੇ ਉਹ ਇਹ ਗੱਲਾਂ ਜਦੋਂ ਸੁਣੀਆਂ ਰਾਜੇ ਨੇ, ਰਾਜਾ ਕਹਿੰਦਾ, ਮੈਂ ਐਵੇਂ ਕਿਸੇ ਦੀ ਬਲੀ ਲਵਾਂ, ਇਹਨੂੰ ਨਾ ਮੈਂ ਆਪਦਾ ਪੁੱਤਰ ਬਣਾ ਲਾਂ। ਰਾਜੇ ਨੇ ਉਹਨੂੰ ਆਪਦਾ ਪੁੱਤਰ ਬਣਾ ਤਾ, ਗੱਦੀ 'ਤੇ ਬਿਠਾ ਲਿਆ। ਉਹਨੇ ਇਹੋ ਜਿਹੀਆਂ ਰੰਗੀਨ ਕੁਰਸੀਆਂ ਲਿਆ ਕੇ ਤੇ ਰੰਗੀਨ ਪਾਵਿਆਂ ਵਾਲੀ ਕੁਰਸੀ ਲਿਆਂਦੀ, ਰਾਜ ਗੱਦੀ, ਸਿੰਘਾਸਨ ਬਣਾ ਕੇ ਉਹਨੂੰ ਗੱਦੀ 'ਤੇ ਬਿਠਾ ਦਿੱਤਾ। ਤੇ ਲੋਕਾਂ ਦੀਆਂ ਸਾਰਿਆਂ ਦੀਆਂ ਇਹ ਸੀਗੀਆਂ ਵੀ ਇਹਨੂੰ ਹੁਣ ਵੀ ਇਹਦੀ ਬਲੀ ਲਊਗਾ। ਲੋਕਾਂ ਦਾ ਸਾਰਿਆਂ ਦਾ ਧਿਆਨ ਇੱਧਰ ਸੀਗਾ। ਤੇ ਪਰ ਜਦੋਂ ਲੋਕਾਂ ਨੇ ਸੁਣਿਆ ਵੀ ਉਹ ਤਾਂ ਰਾਜਾ ਬਣ ਗਿਆ, ਤਾਂ ਰਾਜੇ ਦਾ ਪੁੱਤਰ ਬਣ ਗਿਆ, ਤਾਂ ਲੋਕਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ, ਵੇਖਣ ਵਾਸਤੇ ਆਏ। ਤਾਂ ਉਹਦੇ ਪਿਓ ਨੂੰ ਤੇ ਉਹਦੇ ਭਰਾਵਾਂ ਨੂੰ ਵੀ ਪਤਾ ਲੱਗਿਆ, ਉਹ ਵੀ ਆਖਰ ਉੱਥੇ ਉਹਦਾ ਵੇਖਣ ਵਾਸਤੇ ਆਏ ਰਾਜਗੱਦੀ 'ਤੇ ਬੈਠੇ ਨੂੰ। ਇਹ ਇਸੇ ਤਰ੍ਹਾਂ ਹੁੰਦਾ, ਆਪਾਂ ਜਿਹਨੂੰ ਆਖ ਦਿੰਦੇ ਨਾ ਵੀ ਇਹ ਕਮਲਾ, ਇਹ ਉਹ ਪਾਠ ਪੂਜਾ ਦੇ ਵਿੱਚ ਲੱਗਿਆ ਰਹਿੰਦਾ ਸੀ। ਉਹਨੇ ਵੇਖ ਸਾਰੀ ਜ਼ਿੰਦਗੀ ਸੁਧਾਰੀ ਗਈ ਉਹਦੀ। ਉਹ ਰਾਜਾ ਵੇਖ ਰਾਜੇ ਦਾ ਪੁੱਤਰ ਬਣ ਕੇ ਬੈਠਾ, ਕਿੱਡਾ ਸਿੰਘਾਸਨ 'ਤੇ ਬਹਿ ਗਿਆ, ਤੇ ਇੱਕ ਪਾਠ ਪੂਜਾ ਦੇ ਸਿਰ 'ਤੇ। ਉਹ ਦੂਜੇ ਕਹਿੰਦੇ ਸੀ, ਇਹ ਤਾਂ ਸਾਡਾ ਕਮਲਾ। ਇਹ ਕਮਲਾ ਨਹੀਂ ਸੀ, ਇਹਦੇ ਅੱਗੇ ਤਾਂ ਪਰਮਾਤਮਾ ਵਸਿਆ ਹੋਇਆ ਸੀ। ਇਸ ਤਰ੍ਹਾਂ ਜੇ ਆਪਾਂ ਪਰਮਾਤਮਾ ਦਾ ਨਾਮ ਲੈਂਦੇ ਰਹੀਏ ਨਾ, ਆਪਣੀ ਵੀ ਕੀਤਾ ਸਿਮਰਨ, ਕੀਤੀ ਭਗਤੀ ਕਿਤੇ ਨਹੀਂ ਜਾਂਦੀ, ਇਹ ਆਪਾਂ ਨੂੰ ਅੱਗੇ ਆ ਕੇ ਮਿਲਦੀ ਮਿਲਦੀ ਆ। ਇਸ ਲਈ ਪਰਮਾਤਮਾ ਦਾ ਨਾਮ ਜਪਦੇ ਰਿਹਾ ਕਰੋ। ਪਰਿਵਾਰਾਂ ਦੇ ਵਿੱਚ ਬੈਠ ਕੇ ਆਪਣੇ ਪਰਿਵਾਰਾਂ ਨੂੰ ਖੁਸ਼ ਰੱਖਿਆ ਕਰੋ। ਐਵੇਂ ਕਿਸੇ ਦੇ ਪਰਿਵਾਰਾਂ ਮਗਰ ਨਾ ਲੱਗਿਆ ਕਰੋ। ਜਿੰਨਾ ਤੁਹਾਨੂੰ ਆਪਣੇ ਪਰਿਵਾਰ ਦੇ ਵਿੱਚ ਖੁਸ਼ੀ ਮਿਲਦੀ ਹੈ, ਇੰਨਾ ਬੇਗਾਨੀਆਂ ਦੇ ਵਿੱਚ ਨਹੀਂ ਮਿਲਦੀ। ਇਸ ਲਈ ਬੇਗਾਨਿਆਂ ਦਾ ਖਹਿੜਾ ਛੱਡ ਕੇ ਆਪਦੇ ਪਰਿਵਾਰ ਦੀਆਂ ਖੁਸ਼ੀਆਂ ਲਓ ਤੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਮੇਰੀ ਇਹ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ।